ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ।
ਕਰੋ, ਬੰਦ ਕਰੋ, ਬੰਦ ਕਰੋ। ਇਹ ਨਹੀਂ ਜਾਣੀ ਜੇ ਤੁਸੀਂ ਇਸ ਗੱਲ ਦੇ ਉੱਤੇ ਅੜਨਾ ਜੇ ਅੱਜ, ਤੇ ਤੁਹਾਨੂੰ ਹਾਈ ਕੋਰਟ ਦੀ ਡਾਇਰੈਕਸ਼ਨ ਬਿਲਕੁਲ ਕਲੀਅਰ ਆ ਪੰਜਾਬੀ ਚ ਤੇ ਸਾਡੇ ਵੱਲੋਂ ਵੀ ਕਲੀਅਰ ਆ। ਦੱਸੋ, ਇਹ ਨਹੀਂ ਜਾਣੀ।
ਕਿਸਾਨਾਂ ਨੇ ਪ੍ਰਸ਼ਾਸਨ ਨੂੰ ਅੱਗੇ ਲਾ ਕੇ ਜਿਹੜਾ ਭਜਾ ਦਿੱਤਾ।
ਜੰਮੂ ਕਟਰਾ ਐਕਸਪ੍ਰੈਸ ਦੇ ਤਹਿਤ ਹੋ ਰਹੇ ਕਬਜ਼ੇ ਨੂੰ ਲੈ ਕੇ ਪੰਜਾਬ ਦੇ ਪਿੰਡ ਵਾਨਿੰਗ ਸੂਬਾ ਸਿੰਘ ਅਤੇ ਝੰਡੇਰ ਮਹਾਂਪੁਰਖਾ ਵਿਖੇ ਪ੍ਰਸ਼ਾਸਨ ਤੇ ਕਿਸਾਨਾਂ ਵਿਚਕਾਰ ਤਣਾਅ ਤੇ ਟਕਰਾਅ ਦੇ ਹਾਲਾਤ ਬਣ ਗਏ ਨੇ। ਪਿੰਡ ਵਾਨਿੰਗ ਸੂਬਾ ਸਿੰਘ 'ਚ ਕਿਸਾਨਾਂ ਦੀ ਖੜੀ ਮੱਕੀ ਦੀ ਫਸਲ ਪ੍ਰਸ਼ਾਸਨ ਵੱਲੋਂ ਵਾਹੀ ਗਈ ਹੈ, ਜਿਸ ਕਾਰਨ ਕਿਸਾਨ ਭੜਕ ਉੱਠੇ। ਕਈ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਵੀ ਲੈ ਲਿਆ। ਮੌਕੇ ਤੇ ਮਾਹੌਲ ਗਰਮ ਹੋ ਗਿਆ। ਇਸੇ ਤਰ੍ਹਾਂ ਪਿੰਡ ਝੰਡੇਰ ਮਹਾਂਪੁਰਖਾਂ 'ਚ ਵੀ ਜਦੋਂ ਐਕਸਪ੍ਰੈਸ ਹਾਈਵੇ ਲਈ ਜ਼ਮੀਨਾਂ ਤੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨਾਂ ਨੇ ਸਖਤ ਵਿਰੋਧ ਕੀਤਾ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਆਖਿਆ ਹੈ ਕਿ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦਿੱਤੀ ਜਾਵੇਗੀ। ਇਹ ਮਾਮਲਾ ਹੁਣ ਗੰਭੀਰ ਰੂਪ ਧਾਰਨ ਕਰਦਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਅਤੇ ਪ੍ਰਸ਼ਾਸਨ ਵੱਲੋਂ ਹਾਈਵੇ ਕੰਸਟਰਕਸ਼ਨ ਦੀ ਜ਼ੋਰਦਾਰ ਕੋਸ਼ਿਸ਼ ਦੋਹਾਂ ਪੱਖਾਂ ਵਿਚਕਾਰ ਤਣਾਅ ਨੂੰ ਹੋਰ ਵਧਾ ਰਹੀ ਹੈ।
ਜੀ ਕੀ ਫਤਿਹ।
ਕੀ ਗੱਲਬਾਤ ਹੋਈ ਬਾਪੂ ਜੀ?
ਮੈਂ ਦਲਬੀਰ ਸਿੰਘ ਵਿਣਗ, ਮੀਤ ਪ੍ਰਧਾਨ। ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ, ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿਥਿਆ, ਕੋਈ ਸਾਡਾ ਪਾਣੀ ਦਾ ਨਿਕਾਸ ਨਹੀਂ ਮਿਥਿਆ। ਕੋਈ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ, ਇੱਕ ਨੇ ਪੈਸੇ ਜੇ ਥੋੜੇ ਬਹੁਤੇ ਚੁੱਕ ਲਿਆ, ਦੂਜਾ ਉਤਰਾ ਰਹਿਣ ਡਿਆ ਵਾ। ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਡਿਆ ਵਾ। ਨਾ ਸਾਨੂੰ ਤੂੜੀ ਬਣਾ ਕੇ ਦੇਣ ਡਿਆ, ਨਾ ਸਾਡੀ ਮਕਈ ਆ ਵੱਢਣ ਵਾਲੀ, ਨਾ ਸਾਡੀਆਂ ਮਕਈਆਂ, ਕੋਈ ਰਾਹ ਖੜਾ ਨਹੀਂਗਾ। ਇਹ ਦੱਸੋ ਵੀ ਅਸੀਂ ਹੈਲੀਕਾਪਟਰਾਂ ਥਾਣੀ ਪੈਲੀ ਨੂੰ ਲੰਘਣਾ, ਨਾ ਕੋਈ ਪਾਣੀ ਦਾ।
ਬਾਪੂ ਜੀ, ਅੱਜ ਕੀ ਹੋਇਆ ਜੇ ਮਕਈ ਵਾਹੀ ਜਾ ਰਹੀ ਹੈ, ਮਕਈ ਵਾਹੀ ਜਾ ਰਹੀ ਹੈ, ਕੀ ਗੱਲਬਾਤ ਹੋਈ ਇੱਥੇ?
ਇੱਥੇ ਕੋਈ ਨਹੀਂ ਅਜੇ। ਭਾਈ ਫੂਲਾ ਸਿੰਘ ਖਡੂਰ ਸਾਹਿਬ ਦੇ ਆ, ਜਿਨ੍ਹਾਂ ਜ਼ਮੀਨ ਲਈ ਆ, ਵਿਚਾਰਿਆਂ ਪੈਲੀ ਬੈ ਲਈ ਆ ਕਿ ਥੋੜਾ ਚਿਰ ਹੋਇਆ, ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ, ਸਮਝ ਲਓ ਵੱਢਣ ਦੇ ਸਿਰ ਤੇ ਆਈ ਆ, ਤੇ ਕੋਈ ਨਹੀਂ ਉਹਨਾਂ ਨਾਲ ਧੱਕੇਸ਼ਾਹੀ ਕਰਕੇ ਗੱਡੀ ਸੁੱਟ ਕੇ ਤੇ ਲੈ ਕੇ ਗਾਂਹ ਗਏ ਆ, ਕੋਈ ਨਹੀਂ ਛੱਡਿਆ।
ਬਾਪੂ ਜੀ, ਇਹ ਮੁਆਵਜ਼ਾ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੇ ਸਾਰਿਆਂ ਨੂੰ?
ਇਹ ਨਹੀਂ ਜੀ, ਕੋਈ ਕਿਸੇ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਹੱਕ ਬਣਦਾ, ਜਿੰਨਾ ਅਸੀਂ ਮੰਗਦੇ ਆ, ਕੋਈ ਮੁਆਵਜ਼ਾ ਨਹੀਂ ਮਿਲਿਆ। ਕਿਸੇ ਨੂੰ 20 ਮਿਲ ਗਿਆ, ਕਿਸੇ ਨੂੰ 25 ਮਿਲ ਗਿਆ, ਕਿਸੇ ਨੂੰ 18 ਮਿਲ ਗਿਆ, ਕਿਸੇ ਨੂੰ ਪੂਰੇ ਪੈਸੇ ਨਹੀਂ ਮਿਲੇ ਇਕੱਠੇ।
ਕੋਈ ਕਿਸਾਨਾਂ ਨੂੰ ਹਿਰਾਸਤ ਵੀ ਲਿਆ ਗਿਆ ਵਾ, ਗ੍ਰਿਫਤਾਰ ਕੀਤਾ ਗਿਆ?
ਹਾਂਜੀ, ਇੱਕ ਰਸਤੇ ਗਾੜੇ ਆ ਵਿਣਗ ਸੂਬਾ ਸਿੰਘ ਤੋਂ ਗਏ ਆ ਬੰਦੇ। ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ, ਜਦੋਂ ਭਾਲੇ ਆ ਇਕਬਾਲ ਸਿੰਘ ਵਿਣਗਾ, ਰਣਜੀਤ ਸਿੰਘ, ਮਨਜੀਤ ਸਿੰਘ, ਹਰਬੰਸ ਸਿੰਘ, ਬਲਜੀਤ ਸਿੰਘ, ਹੋਰ ਬੰਦੇ ਸਾਡੇ ਕਾਫੀ ਜਿਹੜੇ ਆ, ਮੇਜਰ ਸਿੰਘ, ਉਹਦਾ ਭਰਾ ਹਰਪਾਲ ਸਿੰਘ ਪੱਪੂ ਕਰਕੇ, ਇਸ ਤਰ੍ਹਾਂ ਕਰਕੇ ਬੰਦੇ ਵਾਹਵਾ ਹੀ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਏ ਆ।
ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹਾਂਜੀ, ਕੀ ਨਾਮ ਪ੍ਰਧਾਨ ਜੀ ਆਪਣਾ ਜੀ?
ਮੈਂ ਸਤਨਾਮ ਸਿੰਘ ਮਨੋਚਾਲ, ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਨੂ ਪੰਧੇਰ ਗਰੁੱਪ।
ਕੀ ਕੀ ਕਹਿਣਾ ਚਾਹੋਗੇ ਜਿਹੜਾ ਪ੍ਰਸ਼ਾਸਨ ਵੱਡੀ ਗਿਣਤੀ 'ਚ ਕਿਸਾਨਾਂ ਦੇ ਨਾਲ ਜਿਹੜਾ ਟਕਰਾਅ ਕਰਨ ਲਈ ਆਇਆ ਜੀ?
ਵੇਖੋ ਜੀ, ਕਹਿਣਾ ਕੀ ਚਾਹੁੰਦੇ ਆ ਵੀ ਇਸ ਵਕਤ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਿੰਡ ਝੰਡੇਰ ਮਹਾਂਪੁਰਖਾਂ ਦੇ ਵਿੱਚ ਜਿਹੜੇ ਖੜ੍ਹੇ ਆ, ਜਿਹੜਾ ਨੈਸ਼ਨਲ ਹਾਈਵੇ ਜਿਹੜਾ ਰੋਡ ਕੱਢ ਰਹੀ ਆ ਸਰਕਾਰ, ਕਾਰਪੋਰੇਟ ਘਰਾਣੇ ਜਿਹੜੇ ਆ ਉਹ ਕੱਢ ਰਿਹਾ, ਸਰਕਾਰ ਉਹਨਾਂ ਨੂੰ ਕਢਾ ਰਹੀ ਆ। ਆਹ ਜਿਹੜੀਆਂ ਜ਼ਮੀਨਾਂ 'ਚ ਅਸੀਂ ਖਲੋਤੇ ਆ, ਉਹ ਧੱਕੇ ਨਾਲ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਵਾ। ਇੱਕ ਪੈਸਾ ਵੀ ਇਹਨਾਂ ਜ਼ਮੀਨਾਂ ਦਾ ਅਜੇ ਤੱਕ ਨਹੀਂ ਦਿੱਤਾ, ਨਾ ਕੋਈ ਪੈਸਾ ਦਿੱਤਾ ਵਾ, ਨਾ ਕੋਈ ਰਸਤਿਆਂ ਦੀ ਗੱਲ ਆ, ਨਾ ਕਨੈਕਸ਼ਨਾਂ ਦੀ ਗੱਲ ਆ। ਮੰਨ ਲਓ ਅਨੇਕਾਂ ਜਿਹੜੀਆਂ ਵਾ ਮੰਗਾਂ ਵਾ, ਜਿਹੜੀਆਂ ਮੰਗਾਂ ਇਹਨਾਂ ਦੇ ਅਗਾੜੀ ਰੱਖੀਆਂ ਵਾ, ਉਹ ਕੋਈ ਪੂਰੀਆਂ ਨਹੀਂ ਕੀਤੀਆਂ। ਤੇ ਅੱਜ ਸਵੇਰ ਤੋਂ ਜਿਹੜਾ ਵਾ 4 ਵਜੇ ਤੋਂ 4 ਜ਼ਿਲ੍ਹਿਆਂ ਦੀ ਫੋਰਸ ਲਿਆ ਕੇ ਜਿਹੜਾ ਵਾ ਤੇ ਕਿਸਾਨਾਂ ਦੀਆਂ ਮੱਕੀਆਂ ਜਿਹੜੀਆਂ ਵਾ ਇਸ ਵਕਤ ਛੱਲੀ ਤੇ ਆਈਆਂ, ਪੱਕੀਆਂ ਪਈਆਂ ਵਾ, ਉਹ ਵੀ ਤਬਾਹ ਕਰਤੀਆਂ। ਪੱਕੀਆਂ ਕਣਕਾਂ ਦੇ ਵਿੱਚ ਹੀ ਰੋਡ ਕੱਢ ਘੱਤਿਆ। ਇਸ ਵਕਤ ਜਿਹੜਾ ਵਾ ਅਸੀਂ ਪਿੰਡ ਝੰਡੇਰ ਦੇ ਵਿੱਚ ਜਿਹੜਾ ਵਾ ਇੱਕ ਪਾਸੇ ਪ੍ਰਸ਼ਾਸਨ ਆ ਤੇ ਦੂਸਰੇ ਪਾਸੇ ਜਿਹੜਾ ਵਾ ਕਿਸਾਨ ਜਿਹੜੇ ਆਪਦਾ ਮੋਰਚਾ ਲਾ ਕੇ ਇੱਥੇ ਬੈਠੇ ਆ। ਤੇ ਅਸੀਂ ਜਿਹੜਾ ਇਹ ਵਿਰੋਧ ਕਰ ਰਹੇ ਆ ਵੀ ਜਿੰਨਾ ਚਿਰ ਕਿਸਾਨਾਂ ਦੇ ਨਾਲ ਪੂਰਾ ਕਮਿਟਮੈਂਟ ਨਹੀਂ ਹੁੰਦਾ, ਕਿਸਾਨਾਂ ਦਾ ਜਿਹੜਾ ਯੋਗ ਮੁਆਵਜ਼ਾ ਵਾ, ਜਿਹੜਾ ਭਾਅ ਬਣਦਾ, ਜਿਹੜਾ ਬਾਜ਼ਾਰੀ ਕੀਮਤ ਨਾਲੋਂ ਜਿਹੜਾ 4 ਗੁਣਾ ਵਾਧਾ ਵਾ, ਜੋ ਐਕਟ ਕਹਿ ਰਿਹਾ 2013 ਦਾ ਉਹ ਆ, ਉਹਦੇ ਤੇ ਜਿੰਨਾ ਚਿਰ ਸਰਕਾਰ ਨਹੀਂ ਆਉਂਦੀ ਓਨਾ ਚਿਰ ਜ਼ਮੀਨ ਕਿਸੇ ਕੀਮਤ ਤੇ ਐਕਵਾਇਰ ਨਹੀਂ ਕਰ ਦੇਵਾਂਗੇ। ਆ ਵਾ ਜੀ।
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਨੂੰ ਹਾਈ ਕੋਰਟ ਦਾ ਆਰਡਰ ਹੈ ਜੀ।
ਵੇਖੋ ਜੀ, ਹਾਈ ਕੋਰਟ ਇਹ ਜਿਹੜੇ ਕਿਸਾਨ ਆ, ਇਹ ਵੀ ਹਾਈ ਕੋਰਟ ਦੇ ਵਿੱਚੋਂ ਕੇਸ ਜਿੱਤੇ ਹੋਏ ਆ ਵੀ ਇਹਨਾਂ ਨੂੰ ਮਿਲਿਆ ਕੱਖ ਨਹੀਂ ਗਾ। ਕਿ ਹਾਈ ਕੋਰਟ ਨਿਆਂਪਾਲਕ ਇਸ ਤਰ੍ਹਾਂ ਦਾ ਵਾ ਵੀ ਕਿਸੇ ਨੂੰ ਪੈਸਾ ਨਾ ਦਿਓ, ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨ ਰਹੇ ਆ, ਉਹਨਾਂ ਦੀਆਂ ਸੋਲਵ ਨਾ ਕਰੋ ਤੇ ਧੱਕੇ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਮੰਨ ਲਓ, ਇਹ ਕਿਹੜਾ ਨਿਆਂਪਾਲਕ ਹੈ ਜੀ, ਦੱਸੋ?
ਅੱਜ ਕੁਝ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਆ ਸਵੇਰ ਤੋਂ ਜਿੰਨਾ ਕਿਸਾਨਾਂ ਨੇ ਵਿਰੋਧ ਕੀਤਾ ਵਾ ਵੱਡੀ ਪੱਧਰ ਤੇ ਜ਼ਿਲ੍ਹਾ ਤਰਨਤਾਰਨ ਦੇ ਵਿੱਚੋਂ, ਨਾਲ ਸਾਡੀਆਂ ਕਿਸਾਨ ਬੀਬੀਆਂ ਤੇ ਨਾਲ ਕਿਸਾਨ ਮਜ਼ਦੂਰ ਜਿਹੜੇ ਆ ਅਨੇਕਾਂ ਜਿਹੜੇ ਆ ਇਸ ਵਕਤ ਜਿਹੜੇ ਆ ਥਾਣਿਆਂ ਦੇ ਵਿੱਚ ਜਿਹੜੇ ਡੱਕੇ ਆ ਤੇ ਲਗਭਗ ਸੈਂਕੜੇ ਦੀ ਗਿਣਤੀ ਜਿਹੜੀ ਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਵਾ, ਗ੍ਰਿਫਤਾਰ ਕੀਤਾ ਗਿਆ।
ਪ੍ਰਸ਼ਾਸਨ ਨੂੰ ਕੀ ਚੇਤਾਵਨੀ?
ਅਸੀਂ ਪ੍ਰਸ਼ਾਸਨ ਨੂੰ ਇਹੋ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਭਾਈ ਪਹਿਲੋਂ ਟੇਬਲ ਦੇ ਉੱਤੇ ਆਓ, ਜੋ ਇਹਨਾਂ ਦਾ ਯੋਗ ਮੁਆਵਜ਼ਾ ਵਾ, ਜੋ ਇਸ ਵਕਤ ਬਾਜ਼ਾਰੀ ਕੀਮਤ ਆ ਉਹਦਾ 4 ਗੁਣਾ ਵਾਧਾ, ਰੋਡਾਂ ਦੀ ਗੱਲ ਆ, ਕਨੈਕਸ਼ਨਾਂ ਦੀ ਗੱਲ ਆ, ਜੋ ਮੰਨ ਲਓ ਇੱਥੋਂ ਦੇ ਜੋ ਐਕਟ ਕਹਿੰਦਾ ਵਾ ਵੀ ਮਜ਼ਦੂਰ ਜਿਹੜੇ ਪਿੰਡ ਦੀ ਜ਼ਮੀਨ ਜਾਣੀ ਉਹਦੇ ਮਜ਼ਦੂਰ ਨੂੰ ਵੀ ਜਾੜਾ ਭੱਤਾ ਚਾਹੀਦਾ ਵਾ, ਉਹ 'ਤੇ ਕੋਈ ਗੱਲਬਾਤ ਨਹੀਂ ਗੀ। ਪਰ ਅਸੀਂ ਆਨੇ ਆ ਵੀ ਜਿੰਨਾ ਚਿਰ ਇਹ ਸਾਰੀਆਂ ਸ਼ਰਤਾਂ ਲੈ ਕੇ ਨਹੀਂ ਆਉਂਦੇ ਸਾਡੇ ਵਾਸਤੇ, ਓਨਾ ਚਿਰ ਅਸੀਂ ਕਿਸੇ ਕੀਮਤ 'ਤੇ ਰੋਡ ਜਿਹੜਾ ਵਾ ਨਹੀਂ ਨਿਕਲਣ ਦੇਵਾਂਗੇ।